ਜੇਕਰ ਤੁਸੀਂ ਅਤੇ ਤੁਹਾਡੇ ਰਿਸ਼ਤੇਦਾਰ ਅਬੋਹਰ, ਬਠਿੰਡਾ, ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਸਫ਼ਰ ਕਰਦੇ ਹੋ, ਤਾਂ ਤੁਹਾਡੇ ਲਈ ਇਹ ਵੀਡੀਓ ਦੇਖਣੀ ਤੇ ਰਿਸ਼ਤੇਦਾਰਾਂ ਨੂੰ ਦਿਖਾਉਣੀ ਬਹੁਤ ਲਾਜ਼ਮੀ ਹੈ। ਕਿਤੇ ਤੁਹਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਤਾਂ ਨਹੀਂ, ਕਿਉਂਕਿ ਇਹ ਪੁਲ ਕਦੋਂ ਵੀ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਹੈ। ਕਿਸੇ ਨਾਲ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਸ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਅ, ਨੈਸ਼ਨਲ ਹਾਈਵੇ ਨੂੰ ਦੇਖਣ ਦੀ ਜ਼ਰੂਰਤ ਹੈ। ਇਹ ਪੁਲ ਹੈਗਾ ਰਾਮਪੁਰਾ ਫੂਲ ਰੇਲਵੇ ਬ੍ਰਿਜ, ਜਿਹੜਾ ਬਾਈਪਾਸ ਵਾਲਾ ਬਾਹਰਲਾ ਪੁਲ ਹੈ ਉਹ। ਤੇ ਆਹ ਦਿਖਾ ਰਹੇ ਹਾਂ ਤੁਹਾਨੂੰ, ਇਧਰਲੇ ਪਾਸੇ ਬਠਿੰਡਾ ਹੈ ਤੇ ਇਧਰਲੇ ਪਾਸੇ ਬਰਨਾਲਾ ਹੈ। ਤੇ ਬਿਲਕੁਲ ਆਹ ਜਗ੍ਹਾ ਤੋਂ ਜਿਹੜੀ ਮਿੱਟੀ ਤੁਹਾਨੂੰ ਡਿੱਗਦੀ ਦਿਖਾਈ ਹੈ, ਇਸ ਵੇਲੇ ਬੰਦ ਹੋ ਚੁੱਕੀ ਹੈ ਤੇ ਥੱਲੇ ਬਜਰੀ ਕਿੰਨੀ ਨਿਕਲੀ ਆ। ਜਦੋਂ ਕੋਈ ਵੀ ਆ ਬਜਰੀ ਦੇਖੋ, ਜਦੋਂ ਕੋਈ ਵੀ ਕੋਈ ਹੈਵੀ ਵਹੀਕਲ ਉੱਤੋਂ ਦੀ ਲੰਘਦਾ ਹੈ, ਤੇ ਇਹ ਬਜਰੀ ਨਿਕਲਣੀ ਸਟਾਰਟ ਹੋ ਜਾਂਦੀ ਹੈ। ਆਹ ਦੇਖੋ ਤੁਸੀਂ, ਬਜਰੀ ਕਿੰਨੀ ਨਿਕਲੀ ਪਈ ਆ, ਦੇਖ ਸਕਦੇ ਹੋ ਆਪਣੀਆਂ ਅੱਖਾਂ ਦੇ ਨਾਲ। ਤਾਂ ਇਸ ਕਰਕੇ ਹਰ ਇੱਕ ਆਪਣੇ ਰਿਸ਼ਤੇਦਾਰ, ਮਿੱਤਰ, ਦੋਸਤ ਤੱਕ ਇਹ ਵੀਡੀਓ ਪਹੁੰਚਾਓ, ਤਾਂ ਕਿ ਜਿਹੜਾ ਪੁਲ ਦੇ ਵਿਚਾਲ ਦੀ ਤੁਸੀਂ ਜੇ ਲੰਘਣਾ ਵੀ ਹੈ ਤਾਂ ਪੁਲ ਦੇ ਵਿਚਾਲ ਦੀ ਲੰਘੋ, ਇਧਰਲੇ ਪਾਸੇ ਕੰਨੀ ਦੇ ਉੱਪਰ ਨਾ ਆਓ, ਕਿਉਂਕਿ ਇਹ ਪੁਲ ਕਦੋਂ ਵੀ ਹਾਦਸੇ ਦਾ ਕਾਰਨ ਬਣ ਸਕਦਾ ਹੈ। ਤੁਹਾਡੇ ਰਿਸ਼ਤੇਦਾਰ ਨੇ ਆਹ ਦੇਖੋ, ਹੋਰ ਵੀ ਜਿਹੜੇ ਹੈਗੇ, ਜਿਹੜੇ ਪਾਸੇ ਤੇ ਇੱਕ ਜਿਹੜੀ ਲੇਅਰ ਲੱਗੀ ਹੁੰਦੀ ਆ, ਉਹਦੇ ਵਿੱਚ ਵੀ ਵਿਰਲਾਂ ਹੈਗੀਆਂ, ਤੁਹਾਨੂੰ ਦੂਜੇ ਪਾਸੇ ਦੀਆਂ ਵੀ ਦਿਖਾਉਣੇ ਆ। ਤੇ ਇਹਦੇ ਅੰਦਰ ਹ- ਹਾਲਾਂਕਿ ਬਜਰੀ ਭਰੀ ਹੁੰਦੀ ਹੈ ਤੇ ਇਹ- ਇੱਕ ਕਹਿੰਦੇ ਵੀ ਪਲੰਥ ਵੀ ਪਾਇਆ ਹੁੰਦਾ, ਇਹ ਇਹ ਕੋਈ ਇੰਨਾ ਮੈਟਰ ਨਹੀਂ ਕਰਦਾ, ਪਰ ਫਿਰ ਵੀ ਜਦੋਂ ਇਹ ਸਟਾਰਟ ਹੋ ਜੇ ਤਾਂ ਫਿਰ ਤੁਸੀਂ ਦੇਖ ਸਕਦੇ ਹੋ ਕਦੋਂ ਵੀ ਅ, ਇਹ ਜਾਣੀ ਇੱਧਰ ਨੂੰ ਆਉਣਾ, ਜਿਹੜੇ ਇਹਦੇ ਲੌਕ ਆ ਉਹ ਟੁੱਟਣੇ ਸਟਾਰਟ ਹੋ ਗਏ ਆ। ਤਾਂ ਇਹਨਾਂ ਦਾ ਇੰਨਾ ਮੈਟਰ ਨਹੀਂ ਕਰਦਾ, ਜਿੱਥੋਂ ਬਜਰੀ ਨਿਕਲਦੀ ਹੈ ਉਹ ਬਹੁਤ ਜ਼ਿਆਦਾ ਖਰਾਬ ਹੈ। ਤੇ ਦੋਨੇ ਪਾਸਿਆਂ ਤੋਂ ਜੇ ਆਪਾਂ ਕਹੀਏ, ਅ, ਬਰਨਾਲੇ ਵਾਲੇ ਪਾਸੇ ਵੀ ਜਿਹੜਾ ਹੈਗਾ, ਜਦੋਂ ਬਰਨਾਲੇ ਤੋਂ ਆਪਾਂ ਬਠਿੰਡੇ ਨੂੰ ਜਾਂਦੇ ਆ ਤਾਂ ਉਧਰਲੇ ਪਾਸੇ ਜਿਹੜਾ ਇੱਧਰ ਬਰਨਾਲੇ ਵਾਲਾ ਪਾਸਾ ਹੈ, ਉਹ ਉਧਰੋਂ ਬਜਰੀ ਡਿੱਗ ਰਹੀ ਸੀਗੀ। ਤੇ ਦੂਸਰਾ ਪਾਸਾ ਵੀ ਜਦੋਂ ਆਪਾਂ ਬਠਿੰਡੇ ਤੋਂ ਆਉਣੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ ਕਿ ਉਧਰਲੇ ਪਾਸੇ ਵੀ ਕਿੰਨਾ ਜਿਹੜਾ ਹੈਗਾ, ਬਿਲਕੁਲ ਜਿੱਥੋਂ ਅ, ਰੇਲਵੇ ਦਾ ਸਟਾਰਟ ਹੋ ਜਾਂਦਾ ਪੁਲ ਤੇ ਉਹਦੇ ਮਗਰਲੇ ਪਾਸੇ ਜਿਹੜਾ ਹੈਗਾ ਉਹ ਵੀ ਅ, ਜਿਹੜੀ ਆਪਣੀ ਜਗ੍ਹਾ ਛੱਡ ਚੁੱਕਿਆ। ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਵੀ ਧਿਆਨ ਦੇਣ ਦੀ ਲੋੜ ਹੈ, ਨੈਸ਼ਨਲ ਹਾਈਵੇ ਨੂੰ ਵੀ ਧਿਆਨ ਦੇਣ ਦੀ ਲੋੜ ਹੈ। ਤੇ ਸਾਡੇ ਜਿਹੜੇ ਦੋਸਤ ਮਿੱਤਰ ਹੈ, ਸਾਨੂੰ ਆਹ ਦੇਖੋ, ਇਹ ਜਿਹੜਾ ਹੈਗਾ ਅੱਗੇ ਤੁਹਾਨੂੰ ਦਿਖਾਉਣਾ ਹੈ। ਆਹ ਜਿਹੜਾ ਆ ਗਿਆ, ਇਹ ਬਠਿੰਡੇ ਤੋਂ ਬਰਨਾਲੇ ਨੂੰ ਜਦੋਂ ਆਪਾਂ ਆਉਣੇ ਆ ਤੇ ਜਦੋਂ ਰੇਲਵੇ ਲਾਈਨ ਤੋਂ ਪਹਿਲਾਂ ਹੀ ਇਹ ਦੇਖੋ, ਇਹ ਜਗ੍ਹਾ ਛੱਡ ਚੁੱਕਿਆ ਇਧਰੋਂ ਵੀ ਤੇ ਉਹ ਦੂਸਰੇ ਪਾਸੇ ਵੀ ਇਸ ਤਰ੍ਹਾਂ ਹੀ ਹੈ। ਤੇ ਜਦੋਂ ਵੀ ਆਪਾਂ ਪੁਲ ਚੜ੍ਹਦੇ ਆ, ਚਾਹੇ ਆਪਾਂ ਬਠਿੰਡੇ ਵਾਲੇ ਪਾਸੇ ਆਈਏ ਤੇ ਚਾਹੇ ਆਪਾਂ ਬਰਨਾਲੇ ਵਾਲੇ ਪਾਸੇ ਆਈਏ, ਤੇ ਤੁਸੀਂ ਖਾਸ ਕਰਕੇ ਜੇ ਲੰਘਣ ਵਾਲੇ ਭਰਾ ਹੈ, ਉਹਨਾਂ ਨੇ ਬਿਲਕੁਲ ਵਿਚਾਲ ਦੀ ਲੰਘਣਾ ਹੈ ਤੇ ਕੰਨ।